ਰੱਬ ਵਰਗੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਰਾਮ ਰਾਮ, ਨਮਸਕਾਰ। ਆਸ ਕਰਦਾ ਸਭ ਠੀਕ ਹੋਵੋਗੇ। ਅੱਜ ਪਹੁੰਚਿਆ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਬਲਾਕ ਸਰਹੰਦ ਦੇ ਵਿੱਚ, ਜਿੱਥੇ ਕਿ 13 ਅਗਸਤ 2025 ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਉਣਾ ਸੀ ਤੇ ਸੜਕਾਂ ਠੀਕ ਕੀਤੀਆਂ ਗਈਆਂ ਗਟਕਾ ਤੇ ਮਿੱਟੀ ਪਾ ਕੇ 12 ਤਰੀਕ ਰਾਤ ਨੂੰ, ਅਤੇ 13 ਤਰੀਕ ਨੂੰ ਜਨਤਾ ਉੱਠੀ ਤਾਂ ਦੇਖਿਆ ਤੇ ਕਹਿਣ ਲੱਗੀ, 25 25 50, ਸਾਨੂੰ ਕਿਤੇ ਸੜਕਾਂ ਤੇ ਟੋਆ ਪਿਆ ਦਿਖਾ। ਜਦੋਂ 14 ਤਰੀਕ ਨੂੰ ਇੰਦਰ ਦੇਵਤਾ ਜੀ ਦਿਆਲ ਹੋਏ, ਮੀਂਹ ਪਿਆ, ਤਾਂ ਮਿੱਟੀ ਤੇ ਗਟਕਾ ਹਿੱਲਣਾ ਸ਼ੁਰੂ ਹੋ ਗਿਆ ਤੇ ਜਨਤਾ ਕਹਿੰਦੀ ਹੈ, 25 25 50, ਸਾਨੂੰ ਕਿਤੇ ਸਾਫ਼ ਸੁਥਰੀਆਂ ਸੜਕਾਂ ਦਿਖਾ। ਦੇਖ ਲਓ ਹਾਲਾਤ ਤੁਸੀਂ, ਜੋ ਸੜਕਾਂ ਤੇ ਪਾਣੀ ਖੜ੍ਹਾ ਤੇ ਸਾਫ਼ ਸਫਾਈ ਹੋ ਰੱਖੀ ਹੈ। ਤੇ ਜਨਤਾ ਦੀਆਂ ਲੋੜਾਂ ਨੂੰ ਮੁੱਖ ਰੱਖਦੇ ਹੋਏ ਕੰਮ ਪਹਿਲਾਂ ਵਧੀਆ ਤਰੀਕੇ ਨਾਲ ਕਰਨੇ ਚਾਹੀਦੇ ਆ। ਤੁਸੀਂ ਦੇਖ ਲਓ ਗਟਕਾ ਤੇ ਮਿੱਟੀ ਕਿੱਦਾਂ ਪਾਈ ਹੋਈ ਹੈ। ਇਹ ਕੁਝ ਦਿਨ ਦੀ ਲਈ ਮਹਿਮਾਨ ਹੈ, ਇਹਨੇ ਖਿਸਕਣਾ ਸ਼ੁਰੂ ਹੋ ਜਾਣਾ ਹੈ। ਸੰਬੰਧਿਤ ਮਹਿਕਮੇ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਠੀਕ ਕੀਤਾ ਜਾਵੇ, ਜਨਤਾ ਦੀਆਂ ਜਿਹੜੀਆਂ ਮੁੱਖ ਲੋੜਾਂ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ। ਸਰਹੰਦ ਦੇ ਵਿੱਚ ਆਪਾਂ ਗੱਲ ਕਰੀਏ, ਪਿਛਲੇ ਦਿਨੀਂ ਵੀ ਇੱਕ ਨੌਜਵਾਨ ਦੀ ਮੌਤ ਹੋਈ ਹੈ। ਉਹਨਾਂ ਕਾਰਨਾਂ ਨੂੰ ਮੁੱਖ ਰੱਖਦੇ ਹੋਏ ਇਹ ਕੰਮ ਕਰਨੇ ਚਾਹੀਦੇ।